Punjab. ਸੋ ਸੰਗਤ ਜੀ, ਅੱਜ ਜਿਹੜੀ ਹੈਗੀ ਆ, ਅੱਜ ਤੋਂ ਜਿਹੜੀ ਵੀਹ ਪੱਚੀ ਦਿਨ ਪਹਿਲਾਂ ਇੱਕ ਜੰਡਿਆਲਾ ਜਿਹੜਾ ਹੈਗਾ ਪਿੰਡ ਦੇ ਪਿੰਡ ਗੁਰਦੁਆਰਾ ਸਾਹਿਬ ਬਾਬਾ ਸਿੱਧ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਜਿਹਦੇ ਵਿੱਚ ਇੱਕ ਭਈਆ, ਉਹਦਾ ਬੱਚਾ ਜਿਹੜਾ ਆ ਪੰਦਰਾਂ ਵੀਹ ਦਿਨ ਪਹਿਲਾਂ ਉਹ ਗੁਰੂ ਘਰ ਵਿੱਚ ਆਉਂਦਾ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਬਾਥਰੂਮ ਕਰਦਾ ਆ ਤੇ ਉਹੀ ਬਾਥਰੂਮ ਵਾਲੇ ਹੱਥ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਲਾਉਂਦਾ ਆ।
ਜੀ,
ਤੇ ਜਦੋਂ ਉਹ ਬਾਹਰ ਨਿਕਲਦਾ ਆ ਤੇ ਜਿਹੜੀਆਂ ਪ੍ਰਸ਼ਾਦ ਪਿਆ ਹੁੰਦਾ ਫੁੱਲੀਆਂ ਦਾ, ਉਹਦੇ ਵਿੱਚ ਜਿਹੜਾ ਹੈਗਾ ਆ ਹਿੱਟ ਜਿਹੜਾ ਉਹ ਪਾਉਂਦਾ ਆ, ਤਾਂ ਜੋ ਜਿਹੜੀ ਸੰਗਤ ਆ ਉਹਨਾਂ ਦਾ ਵੀ ਨੁਕਸਾਨ ਹੋ ਸਕੇ।
ਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਪਿਛਲੇ ਦਿਨੀ ਪਿੰਡ ਜੰਡਿਆਲਾ ਜਲੰਧਰ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਵੱਡੀ ਘਟਨਾ ਵਾਪਰੀ ਹੈ, ਜਿੱਥੇ ਦੋਸਤੋ ਸੋਲਾਂ ਸਤਾਰਾਂ ਸਾਲ ਦੇ parvashi ਮਜ਼ਦੂਰ ਵੱਲੋਂ ਗੁਰੂ ਸਾਹਿਬ ਦੇ ਸਰੂਪ ਦੇ ਕੋਲ ਹੀ ਪਿਸ਼ਾਬ ਕੀਤਾ ਗਿਆ। ਨਾਲ ਹੀ ਦੋਸਤੋ ਗੁਰੂ ਸਾਹਿਬ ਦੇ ਅੰਗਾਂ ਨੂੰ ਵੀ ਹੱਥ ਲਾਏ ਗਏ। ਤੇ ਦੋਸਤੋ ਜੋ ਗੁਰੂ ਘਰਾਂ ਦੇ ਵਿੱਚ ਪ੍ਰਸਾਦ ਪਿਆ ਹੁੰਦਾ ਹੈ, ਉਸ ਉੱਪਰ ਵੀ ਕਾਲਾ ਹਿੱਟ ਛਿੜਕਿਆ ਗਿਆ ਤੇ ਉਹ ਸੰਗਤਾਂ ਨੂੰ ਵੀ ਨੁਕਸਾਨ ਪਹੁੰਚਾਉਣਾ ਚਾਹੁੰਦਾ ਸੀ। ਤੇ ਦੋਸਤੋ ਜੋ ਗੁਰਦੁਆਰਾ ਸਾਹਿਬ ਦੀ ਕਮੇਟੀ ਸੀ, ਉਸ ਨੇ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ, ਪਰ ਕਿਸੇ ਸਿੰਘ ਨੇ ਦੋਸਤੋ ਸੀ ਸੀ ਟੀ ਵੀ ਦੀ ਵੀਡੀਓ ਕੱਢ ਕੇ ਸ਼ੇਅਰ ਕਰ ਦਿੱਤੀ। ਤੇ ਜਦੋਂ ਦੋਸਤੋ ਇਸ ਮਾਮਲੇ ਬਾਰੇ ਪਤਾ ਲੱਗਿਆ ਕਿ ਕਿੱਥੋਂ ਦੀ ਇਹ ਵੀਡੀਓ ਹੈ, ਕਿਸ ਗੁਰੂ ਘਰ ਦੀ ਵੀਡੀਓ ਹੈ, ਤਾਂ satkar committee ਵਾਲੇ ਵੀਰ ਉੱਥੇ ਪਹੁੰਚੇ। ਤੇ ਹੁਣ ਦੋਸਤੋ ਜੋ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਉਸ ਉੱਪਰ ਵੀ ਕਾਰਵਾਈ ਕੀਤੀ ਗਈ ਹੈ। ਨਾਲ ਹੀ ਦੋਸਤੋ ਜੋ parvashi ਮਜ਼ਦੂਰ ਹੈ, ਉਹਨਾਂ ਉੱਪਰ ਵੀ ਪਰਚੇ ਦਰਜ ਕੀਤੇ ਗਏ ਨੇ। ਹਾਲਾਂਕਿ ਦੋਸਤੋ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਜਿਸ parvashi ਮਜ਼ਦੂਰ ਨੇ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਦੀ ਗ੍ਰਿਫਤਾਰੀ ਨਹੀਂ ਹੋਈ। ਇਸ ਮਾਮਲੇ ਬਾਰੇ ਦੋਸਤੋ satkar committee ਵਾਲੇ ਵੀਰਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਵਿੰਦਰ ਸਿੰਘ ਖਾਲਸਾ, ਗੁਰੂ ਗ੍ਰੰਥ ਸਾਹਿਬ satkar committee ਪੰਜਾਬ। ਸੋ ਸੰਗਤ ਜੀ, ਅੱਜ ਜਿਹੜੀ ਹੈਗੀ ਆ, ਅੱਜ ਤੋਂ ਜਿਹੜੀ ਵੀਹ ਪੱਚੀ ਦਿਨ ਪਹਿਲਾਂ ਇੱਕ ਜੰਡਿਆਲਾ ਜਿਹੜਾ ਹੈਗਾ ਪਿੰਡ ਦੇ ਪਿੰਡ ਗੁਰਦੁਆਰਾ ਸਾਹਿਬ ਬਾਬਾ ਸਿੱਧ, ਜਿੱਥੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ, ਜਿਹਦੇ ਵਿੱਚ ਇੱਕ ਭਈਆ, ਉਹਦਾ ਬੱਚਾ ਜਿਹੜਾ ਆ ਪੰਦਰਾਂ ਵੀਹ ਦਿਨ ਪਹਿਲਾਂ ਉਹ ਗੁਰੂ ਘਰ ਵਿੱਚ ਆਉਂਦਾ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਬਾਥਰੂਮ ਕਰਦਾ ਆ ਤੇ ਉਹੀ ਬਾਥਰੂਮ ਵਾਲੇ ਹੱਥ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਲਾਉਂਦਾ ਆ।
ਜੀ,
ਤੇ ਜਦੋਂ ਉਹ ਬਾਹਰ ਨਿਕਲਦਾ ਆ ਤੇ ਜਿਹੜੀਆਂ ਪ੍ਰਸ਼ਾਦ ਪਿਆ ਹੁੰਦਾ ਫੁੱਲੀਆਂ ਦਾ, ਉਹਦੇ ਵਿੱਚ ਜਿਹੜਾ ਹੈਗਾ ਆ ਹਿੱਟ ਜਿਹੜਾ ਉਹ ਪਾਉਂਦਾ ਆ, ਤਾਂ ਜੋ ਜਿਹੜੀ ਸੰਗਤ ਆ ਉਹਨਾਂ ਦਾ ਵੀ ਨੁਕਸਾਨ ਹੋ ਸਕੇ। ਤੇ ਇਹ ਜਿਹੜੀ ਆ ਅੱਜ ਸਾਨੂੰ ਕੱਲ ਸ਼ਾਮ ਜਿਹੜੀ ਹੈਗੀ ਆ ਵੀਡੀਓ, ਇਹ ਕਿਸੇ ਪਿੰਡ ਦੇ ਵਿਅਕਤੀ ਨੇ ਦਿੱਤੀ। ਉਸ ਬੰਦੇ ਨੇ ਸਾਨੂੰ ਦੱਸਿਆ ਕਿ ਬਾਬਾ ਜੀ, ਇਸ ਗੁਰੂ ਘਰ ਵਿੱਚੋਂ ਇਹ ਜਿਹੜੀ ਵੀਡੀਓ ਡਿਲੀਟ ਕਰ ਦਿੱਤੀ ਗਈ ਆ, ਕਿਉਂਕਿ ਵੀ ਉਹ ਨਹੀਂ ਦੱਸਣ ਦੇ ਸੀ ਵੀ ਕਿਸੇ ਨੂੰ ਇਹ ਪਤਾ ਲੱਗੇ ਗੱਲ, ਕਿਉਂਕਿ akal takhat sahib ਤੋਂ ਹੁਕਮਨਾਮਾ ਜਾਰੀ ਹੋਇਆ ਸਾਡੇ ਵੀ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਆ, ਉੱਥੇ ਕਮੇਟੀ, ਗ੍ਰੰਥੀ ਸਿੰਘ ਔਰ ਜਿਹਨੇ ਬੇਅਦਬੀ ਕੀਤੀ ਆ ਜ਼ਿੰਮੇਵਾਰ ਹੋਣਗੇ।
ਜੀ।
ਇਹ ਤੋਂ ਡਰਦਿਆਂ ਨੇ ਮਾਰਿਆਂ ਨੇ ਉਹਨਾਂ ਨੇ ਜਿਹੜੇ ਹੈਗੀ ਆ ਜਿਹੜੀ ਡਿਲੀਟ ਕਰ ਦਿੱਤੀ, ਬਿਲਕੁਲ ਡਿਲੀਟ ਕਰ ਦਿੱਤੀ।
ਮਤਲਬ ਵੀਡੀਓ ਡਿਲੀਟ ਕਰ ਦਿੱਤੀ ਗਈ।
ਪਰ ਉਹ ਜਿਹੜੀ ਵੀਡੀਓ ਆ ਕਿਸੇ ਦੇ ਜਿਹੜੀ ਹੈਗੀ ਆ WhatsApp ਦੇ ਵਿੱਚ ਆਉਂਦੀ ਸਾਡੇ ਕੋਲ ਪਹੁੰਚ ਗਈ, ਉਹ ਜਿਹੜੀ ਕੱਲ ਤੇ ਕੱਲ ਅੱਜ ਆਪਾਂ ਸਵੇਰੇ ਗੁਰੂ ਗ੍ਰੰਥ ਸਾਹਿਬ satkar committee ਪੰਜਾਬ ਔਰ nihang singh ਜਥੇਬੰਦੀਆਂ ਗੁਰਦੁਆਰਾ ਜਿਹੜਾ ਹੈਗਾ ਆ ਸਿੱਧ ਗੁਰਦੁਆਰਾ ਬਾਬਾ ਸਿੱਧ ਉੱਥੇ ਪਹੁੰਚੇ, ਜਿੱਥੇ ਕਿ ਕਮੇਟੀ ਨੂੰ ਆਪਾਂ ਪਹਿਲਾਂ ਬਹੁਤ ਵਾਰੀ ਫੋਨ ਕਰਦੇ ਰਹੇ ਪਰ ਕਮੇਟੀ ਨਹੀਂ ਪਹੁੰਚੀ।
ਜੀ
ਉਹਨਾਂ ਨੂੰ ਪਤਾ ਵੀ ਆਪਾਂ ਦੋਸ਼ੀ ਹਾਂ, ਜੇ ਆਏ ਤਾਂ ਸਾਡਾ ਸੋਧਾ ਵੀ ਲੱਥੇਗਾ ਤੇ ਨਾਲੇ ਜਿਹੜਾ ਪਰਚਾ ਹੋਣਾ ਸਾਡੀ ਇੱਥੇ ਅਰੈਸਟ ਪਏਗੀ।
ਜੀ।
ਸ਼ਾਮਾਂ ਤੱਕ ਨਹੀਂ ਆਏ, ਪਰ ਸਾਡਾ ਐਸਐਚਓ ਨੇ ਸਾਡਾ ਬੜਾ ਸਹਿਯੋਗ ਦਿੱਤਾ। ਉਹਨਾਂ ਨੇ ਜਿਹੜਾ ਮੌਕੇ ਤੇ ਗ੍ਰੰਥੀ ਸਿੰਘ ਔਰ ਕਮੇਟੀ ਤੇ ਔਰ ਜਿਹੜਾ ਹੈਗਾ ਜਿਹਨੇ ਬੇਅਦਬੀ ਕੀਤੀ ਆ ਉੱਥੇ ਜਿਹੜਾ ਪਰਚਾ ਉਹ ਕਰ ਦਿੱਤਾ ਆ ਦੋ ਸੌ ਪਚਾਨਵੇਂ ਦਾ, ਤਾਂ ਜਿਹੜਾ ਅਠੱਤਰ ਬਟਾ ਚੌਵੀ ਉਹਦੀ ਐਫ ਆਰ I the number ਆ। ਤੇ ਹੁਣ ਜਿਹੜੀ ਕਾਰਵਾਈ ਆਪਾਂ ਤੁਹਾਡੇ ਚੈਨਲ ਰਾਹੀਂ ਪ੍ਰਸ਼ਾਸਨ ਨੂੰ ਕਰਨਾ ਚਾਹੁੰਦੇ ਆ।
ਪਰ ਬਾਬਾ ਜੀ ਦੇਖੋ ਕਿਵੇਂ ਜਿਹੜਾ ਆਏ ਦਿਨ ਹੀ ਜਿਹੜੇ ਪ੍ਰਵਾਸੀ ਨੇ ਜਾਂ ਕੋਈ ਵਿਅਕਤੀ ਨੇ ਜਿਹੜੇ ਮਾੜੇ ਅਨਸਰ ਹੈ, ਜਿਹੜੇ ਗੁਰੂ ਘਰਾਂ ਦੇ ਵਿੱਚ ਜਾਂ ਲਾ ਲਓ ਕਿਸੇ ਵੀ ਧਾਰਮਿਕ ਸਥਲ ਤੇ ਜਾ ਕੇ ਜਿਹੜਾ ਇਦਾਂ ਦੇ ਕੰਮ ਕਰਦੇ ਆ, ਕਿਵੇਂ ਦੇਖਦੇ ਹੋ ਕਿ ਦਿਨੋਂ ਦਿਨ ਵਧਦਾ ਜਾ ਰਿਹਾ ਮਾਹੌਲ, ਇਹ ਕੀ ਕਾਰਨ ਕੀ ਇਹਨਾਂ ਦੇ?
ਬਿਲਕੁਲ ਜੀ, ਇਹ ਦੇਖੋ ਇੱਕ ਜਿਹੜੇ ਬੱਚਿਆਂ ਕੋ ਇਹ ਬੇਅਦਬੀ ਕਰਾਈ ਜਾ ਰਹੀ ਆ, ਇਹ ਬੇਅਦਬੀ ਕੋਈ ਇੱਕ ਨਹੀਂ ਵੀ ਜਿਹੜੀ ਇੱਕ ਬੱਚੇ ਲਈ ਹੋਈ, ਕਾਫੀ ਜਿਹੜੀਆਂ ਬੇਅਦਬੀਆਂ ਗੁਰੂ ਸਾਹਿਬ ਸਾਡੇ ਤੋਂ ਸੇਵਾ ਲੈਣ ਤੇ ਘੱਟੋ ਘੱਟ ਵੀ ਮੇਰੇ ਖਿਆਲ ਨਾਲ ਦਸ ਬਾਰਾਂ ਜਿਹੜੀ ਪੰਜਾਬ 'ਚ ਬੇਅਦਬੀਆਂ ਆਈਆਂ ਉਹ ਬੱਚੇ ਵੱਲੋਂ ਹੋਈਆਂ ਗਈਆਂ।
ਮਤਲਬ ਕਿਤੇ ਨਾ ਕਿਤੇ ਬੱਚਿਆਂ ਨੂੰ ਜਿਹੜਾ ਟਾਰਗੇਟ ਕਰਕੇ ਵਰਤਿਆ ਜਾ ਰਿਹਾ,
ਬਿਲਕੁਲ ਜੀ, ਪਹਿਲਾਂ
ਬਸ ਸੋਚੀ ਸਮਝੀ ਸਾਜ਼ਿਸ਼ ਹੈ ਜੋ।
ਸਾਜ਼ਿਸ਼ ਕੀਤੀ ਜਾ ਰਹੀ ਹੈ
ਬਿਲਕੁਲ ਜੀ, ਪਹਿਲਾਂ ਤਾਂ ਇਹਨਾਂ ਨੇ ਮੰਦਬੁੱਧੀ ਜਿਹੜੇ ਵਰਤੇ, ਫਿਰ ਇਹਨਾਂ ਨੇ ਦੁਬਾਰਾ ਇਹਨਾਂ ਨੇ ਹੁਣ ਬੱਚਿਆਂ ਨੂੰ ਕਰਤਾ, ਕਿਉਂਕਿ ਜਿਹੜੇ ਹੈਗੇ ਸਿੱਖ ਪੰਥ ਉਹਨਾਂ ਦੇ ਵਿੱਚ ਰਹਿਮ ਆ ਜਾਂਦਾ ਵੀ ਚੱਲ ਬੱਚਾ ਯਾਰ ਇਹਨੂੰ ਛੱਡ ਦਿਓ।
ਜੀ, ਬੱਚੇ ਨੂੰ ਛੱਡ ਦਿੱਤਾ
ਹੁਣ ਇਹ ਬੱਚਿਆਂ ਨੂੰ ਜਿਹੜਾ ਵਰਤ ਰਹੇ ਆ ਸਾਰੇ ਸ਼ਰਾਰਤੀ ਜਿਹੜੇ ਅਨਸਰ ਆ। ਮੈਂ ਤੁਹਾਡੇ ਵੀਡੀਓ ਰਾਹੀਂ ਕਹਿਣਾ ਚਾਹੁੰਦਾ, ਅਗਰ ਜੇ ਤੁਸੀਂ ਵਾਕਈ ਮਾਂ ਦੇ ਪੁੱਤ ਆ ਤਾਂ ਜਿਹੜੇ ਤੁਸੀਂ ਕਰਾ ਰਹੇ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ, ਤਾਂ ਜੇ ਆਉਣਾ ਤੇ ਖਾਲਸਾ ਪੰਥ ਦੇ ਅੱਗੇ ਇੱਕ ਦੇ ਅੱਗੇ ਆਓ, ਸ਼ਰੇਆਮ ਕਰਾ ਕੇ ਦੱਸੋ, ਫਿਰ ਦੱਸਾਂਗੇ ਆਪਾਂ ਤੁਹਾਨੂੰ।
ਜੀ।
ਮੈਂ ਤੁਹਾਡੇ ਵੀਡੀਓ ਰਾਹੀਂ ਕਹਿਣਾ ਚਾਹੁੰਦਾ ਆ, ਬਹੁਤ ਜ਼ਿਆਦਾ ਇਹਨਾਂ ਨੇ ਜਿਹੜੀਆਂ ਆ ਸ਼ਰਾਰਤੀ ਅਨਸਰਾਂ ਨੇ ਇੱਕ ਪੰਜਾਬ 'ਚ ਇੱਕ ਬਹੁਤ ਵੱਡਾ ਇਹਨਾਂ ਨੇ ਇੱਕ ਹਮਲਾ ਮਾਰਨ ਤੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਸਿੱਖ ਟੁੱਟ ਜਾਣ, ਪਰ ਗੁਰੂ ਗ੍ਰੰਥ ਸਾਹਿਬ ਜੀ ਅਕਾਲ ਪੁਰਖ ਆ, ਉਹਨਾਂ ਨੂੰ ਮਤਲਬ ਉਹ ਕੋਈ ਵੀ ਬੇਅਦਬੀ ਕਰ ਦਿੰਦਾ, ਅਕਾਲ ਪੁਰਖ ਨੂੰ ਕੋਈ ਮਾੜਾ ਚੰਗਾ ਵੀ ਕਹਿੰਦਾ, ਪਰ ਪਰਮੇਸ਼ਰ ਜਿਹੜਾ ਕਿਸੇ ਨੂੰ ਨਹੀਂ ਕਹਿੰਦਾ। ਪਰ ਸਾਡੇ ਦਿਲਾਂ ਵਿੱਚ ਸਾਡਾ ਗੁਰੂ ਆ, ਪਰਮੇਸ਼ਰ ਆ, ਸਾਨੂੰ ਦੁੱਖ ਹੁੰਦਾ।
ਪਰ ਕਿਤੇ ਨਾ ਕਿਤੇ ਤੁਸੀਂ ਵੀ ਤੁਹਾਡੇ ਧਿਆਨ 'ਚ ਜਦੋਂ ਤੁਸੀਂ ਕਹਿੰਦੇ ਕੱਲ ਵੀਡੀਓ ਆਈ ਹੈ, ਤੁਸੀਂ ਵੀ ਇਸ ਮਾਮਲੇ ਨੂੰ ਜਿਹੜਾ ਕਾਰਵਾਈ ਕਰਵਾਉਣ ਦੇ ਲਈ ਮੰਗ ਕੀਤੀ ਜਾ ਕੇ, ਪਰ ਇਹੀ ਜੇ ਉੱਥੇ ਦੀ ਜਿਹੜੇ ਮੈਨੇਜਮੈਂਟ ਹੈ ਜਾਂ ਉਹ ਪਹਿਲਾਂ ਧਿਆਨ ਰੱਖ ਲੈਂਦੇ ਜਾਂ ਖੁਦ ਕਾਰਵਾਈ ਦੀ ਜਾਂ ਵੀਡੀਓ ਜਿੱਦਾਂ ਤੁਸੀਂ ਕਹਿੰਦੇ ਡਿਲੀਟ ਕਰ ਦਿੱਤੀ, ਉਹੀ ਜੇ ਚੀਜ਼ ਕਰ ਦਿੰਦੇ ਤਾਂ ਸ਼ਾਇਦ ਜਿਹੜਾ ਇਹ ਮਸਲਾ ਪਹਿਲਾਂ ਹੀ ਹੱਲ ਹੋ ਸਕਦਾ ਸੀ
ਬਿਲਕੁਲ ਜੀ, ਪਰ ਮਸਲਾ ਹੋਣਾ ਕਿੱਦਾਂ ਸੀਗਾ, ਉਹ ਸਿੱਧੀ ਜਿਹੜੀ ਹੈਗੀ ਆ ਕਮੇਟੀ ਤੇ ਜਾਣੀ ਸੀ ਗੱਲ, ਕਮੇਟੀ 'ਚ ਫਸਦੀ ਸੀ। ਤੇ ਜੇ ਕਮੇਟੀ ਦੱਸ ਦਿੰਦੀ ਪ੍ਰਸ਼ਾਸਨ ਨੂੰ ਵੀ ਇਹਨੇ ਬੇਅਦਬੀ ਕੀਤੀ ਆ, ਤਾਂ ਉਹ ਨਾਲ ਉਹ ਵੀ ਭਾਗੀਦਾਰ ਆ, ਕਿਉਂਕਿ ਜ਼ਿੰਮੇਵਾਰੀ ਕਮੇਟੀ ਦੀ ਆ। ਕੋਈ ਵੀ ਕਿਤੇ ਦਫ਼ਤਰ ਵਿੱਚ ਕੋਈ ਵੀ ਘਟਨਾ ਹੁੰਦੀ ਆ, ਉਹਦਾ ਦੋਸ਼ੀ ਜਿਹੜਾ ਮੁੱਖ ਬੰਦਾ ਹੁੰਦਾ, ਜਿਹੜਾ ਮੇਨ ਬੈਠਾ ਹੁੰਦਾ।
ਜੀ।
ਹੁਣ ਉਹ ਦੋਸ਼ੀ ਆ ਤਾਂ ਕਮੇਟੀ ਆ, ਕਮੇਟੀ ਦਾ ਤਾਂ ਸਾਰੀ ਪਾਵਰ ਆ।
ਉਹਨਾਂ ਨੇ ਸਿਰਫ ਇਹ ਗੱਲ ਤਾਂ ਉਹਨਾਂ ਨੇ ਦਬਾ ਦਿੱਤੀ ਗਈ ਕਿਉਂਕਿ ਸਾਡੇ ਤੇ ਜਿਹੜਾ ਪਰਚਾ ਪੁਰਚਾ ਨਾ ਆਵੇ ਕੋਈ, ਨਾ ਸਾਡੇ ਤੇ ਜਥੇਬੰਦੀ ਆਣ ਕੇ ਸਾਡਾ ਸੋਧਾ ਲਾਵੇ।
ਨਹੀਂ, ਇਹਦੇ ਵਿੱਚ ਪਰਚਾ ਹੁਣ ਦਰਜ ਕੀਤਾ ਪੁਲਿਸ ਨੇ, ਐਫ I R launch ਕੀਤੀ ਹੈ?
ਬਿਲਕੁਲ ਜੀ, ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰ ਦਿੱਤਾ ਗਿਆ ਤੇ ਸਾਡੇ ਵੱਲੋਂ ਬਿਲਕੁਲ ਜੀ, ਸਾਡੇ ਕੋਲ ਜਿਹੜਾ ਪੀਡੀਐਫ ਜਿਹੜਾ ਆਇਆ ਆ, ਪੀਡੀਐਫ ਤੁਹਾਨੂੰ ਆਪਾਂ ਵਿੱਚ ਦਿਖਾ ਸਕਦੇ ਆ।
ਉਹਦੀ ਕੀ ਐਫ I R copy ਹੈ ਤੁਹਾਡੇ ਕੋਲ? ਪੀਡੀਐਫ ਦਿਖਾ ਸਕਦੇ ਹੋ ਤੁਸੀਂ?
ਦੋ ਸੌ ਪਚਾਨਵੇਂ ਦਾ ਪਰਚਾ ਹੋਇਆ ਆ ਤੇ ਆਪਾਂ ਇਹ ਵੀ ਕਹਿੰਦੇ ਆ ਕਿ ਜਿਹੜਾ ਇੱਥੇ ਤਿੰਨ ਸੌ ਸੱਤ ਦਾ ਵੀ ਕੀਤਾ ਜਾਵੇ। ਕਿਉਂ? ਕਿਉਂਕਿ ਇਹਨੇ ਜਿਹੜਾ ਮਾਰਨ ਦੀ ਵੀ ਕੋਸ਼ਿਸ਼ ਕੀਤੀ ਸੰਗਤ ਨੂੰ ਜ਼ਹਿਰ।
ਅੱਛਾ ਜੀ।
ਹਾਂਜੀ।
ਤੇ ਇਹ ਲੜਕੇ ਦੀ ਉਮਰ ਕਿੰਨੀ ਕੁ ਲੱਗਦੀ ਹੈ ਜਿਹੜਾ ਲੜਕੇ ਨੇ ਕੀਤਾ ਜੀ?
ਇਹ ਲੜਕੇ ਦੀ ਉਮਰ ਮੇਰੇ ਹਿਸਾਬ ਨਾਲ ਸਤਾਰਾਂ ਕੁ ਸਾਲ ਦੀ ਲੱਗਦੀ ਹੈ।
ਤੇ ਉਹ ਲੜਕਾ ਹਲੇ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ?
ਨਹੀਂ, ਉਹ ਮੇਰੇ ਖਿਆਲ ਦੌੜ ਗਿਆ। ਇਹ ਮੈਂ ਤੁਹਾਨੂੰ ਦੱਸਦਾ, ਜਿਹੜੀ ਐਫ ਆਰ I the copy ਸਾਡੇ ਕੋਲ ਹੈਗੀ ਵਿੱਚ ਤੇ ਤੇ ਜਿਹੜੀ ਇੱਥੇ ਪਰਚਾ ਜਿਹੜਾ ਦਰਜ ਹੋਇਆ
ਨੜਿਨਵੇਂ ਬਟਾ ਇੱਕ ਸੌ ਚੌਵੀ, ਅਠੱਤਰ ਬਟਾ ਇੱਕ ਸੌ ਚੌਵੀ।
ਨੜਿਨਵੇਂ ਬਟਾ
ਤੇ ਇਹ ਕਿਹਨਾਂ ਕਿਹਨਾਂ ਦਾ ਬਾਬੇ ਪਰਚਾ ਦਰਜ ਕੀਤਾ ਗਿਆ ਜੀ?
ਇਹ ਸਾਡੇ ਵੱਲੋਂ ਗੁਰੂ ਗ੍ਰੰਥ ਸਾਹਿਬ satkar committee ਭਾਈ ਦਵਿੰਦਰ ਸਿੰਘ ਵੱਲੋਂ ਤੇ ਭਾਈ ਸੁਰਿੰਦਰ ਸਿੰਘ ਵੱਲੋਂ।
ਬਾਬਾ ਜੀ, ਇਹ ਘਟਨਾ ਹੈ ਕ- ਕਦੋਂ ਦੀ ਹੈ, ਪਤਾ ਲੱਗੇ ਕੁਛ?
ਇਹ ਦੇਖੋ ਜੀ, ਇਹ ਪਿਛਲੇ ਮਹੀਨੇ ਦੀ ਅਠਾਈ ਤਰੀਕ ਦੀ ਆ, ਅਠਾਈ ਜੁਲਾਈ ਦੀ।
ਤੇ ਤੁਹਾਨੂੰ WhatsApp ਰਾਹੀਂ ਪਤਾ ਚੱਲਦਾ ਹੈ?
ਇਹ ਸਾਨੂੰ WhatsApp ਰਾਹੀਂ ਕੱਲ ਪਤਾ ਲੱਗਦਾ ਵੀ ਇਹ ਕਿਹੜੇ ਗੁਰੂ ਘਰ ਦੀ ਆ, ਫਿਰ ਅਸੀਂ ਤਾਂ ਕਾਰਵਾਈ ਪਾਈ ਆ।
ਕੀ ਮੰਗ ਕੀ ਕਰਦੇ ਹੋ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਤੁਸੀਂ ਐਫ ਆਰ I ਕਰ ਕਾਪੀ ਕਰ ਦਿੱਤੀ, ਵਧੀਆ ਆ, ਪਰ ਇਹਨਾਂ ਦੀ ਸਾਰਿਆਂ ਦੀ ਅਰੈਸਟ ਪਾ ਕੇ ਇਹਨਾਂ ਨੂੰ ਪੁੱਛ ਗਿੱਛ ਕਰਨਾ ਚਾਹੀਦੀ ਬੱਚੇ ਨੂੰ ਕਿ ਤੈਨੂੰ ਕਿਹਨੇ ਭੇਜਿਆ।
ਮਤਲਬ ਕਿਹੜਾ ਪਿੱਛੇ ਇਹਦੇ ਬੰਦਾ ਕਿਹੜਾ, ਕਿਹਨੇ ਭੇਜਿਆ ਗਿਆ?
ਜਿਹੜਾ ਬਿਲਕੁਲ, ਜਿਹੜਾ ਪਿੱਛੇ ਨੂੰ ਵਰਤ ਰਿਹਾ ਉਹਦਾ ਅੱਗੇ ਲਿਆਉਣਾ ਚਾਹੀਦਾ ਚਿਹਰਾ,
ਮਤਲਬ ਤਾਂ ਹੀ ਹੈ ਕਿ ਹੋਰ ਜਗ੍ਹਾ ਤੇ ਵੀ ਜਿਹੜਾ ਇਦਾਂ ਦੇ ਮਾਮਲੇ ਨਾ ਆਉਣ ਸਾਹਮਣੇ।
ਨਾ ਆਉਣ। ਬਿਲਕੁਲ ਜੀ, ਜਿਹੜੀ ਆਪਾਂ ਦੱਸਾਂਗੇ।
ਹਾਂਜੀ ਹਾਂਜੀ ਹੈਗੀ ਵੀਡੀਓ।
ਹਾਂਜੀ।
ਹਾਂਜੀ, ਵੀਡੀਓ ਹੈ।
ਹੈਗੀ।
ਦਿਖਾ ਸਕਦੇ?
ਹਾਂਜੀ ਆਹ ਦੇਖੋ ਜੀ, ਆਹ ਦੇਖੋ,
ਸੋ ਦੇਖ ਸਕਦੇ ਹੋ ਕਿ ਇਹ ਮੌਕੇ ਦੀ ਵੀਡੀਓ ਹੈ, ਜਿਹੜੀ ਵੀਡੀਓ ਦੇ ਵਿੱਚ ਲੜਕਾ ਛੋਟਾ ਜਿਹਾ ਦੇਖ ਸਕਦੇ ਹੋ।
ਆਹ ਦੇਖੋ ਪਿਸ਼ਾਬ ਕਰ ਰਿਹਾ ਇੱਥੇ ਮਹਾਰਾਜ ਦੀ ਹਜ਼ੂਰੀ।
ਪਰ ਬਾਬਾ ਕਿਵੇਂ ਦੇਖਦੇ ਹੋ ਕਿ ਇਦਾਂ ਦੀਆਂ ਘਟਨਾਵਾਂ ਪੰਜਾਬ 'ਚ ਵੱਧਦੀਆਂ ਜਾ ਰਹੀਆਂ, ਦਿਨੋਂ ਦਿਨ ਹੋ ਰਹੇ ਇਦਾਂ ਦੇ ਕੰਮ?
ਬਾਬਾ ਜੀ, ਇਹ 'ਚ ਕਾਨੂੰਨ ਵੀ ਕਹਿ ਲਓ ਆਪਾਂ ਹੁਣ ਅੱਜ ਦਿਆਂ ਨੂੰ ਮੈਂ ਨਹੀਂ ਕਹਿੰਦਾ ਕੁਝ, ਕਿਉਂ ਉਹਨਾਂ ਨੂੰ ਅਸੀਂ ਰਾਬਤਾ ਕੀਤਾ, ਉਹ ਪੰਦਰਾਂ ਮਿੰਟ 'ਚ ਉੱਥੇ ਪਹੁੰਚ ਗਏ।
ਜੀ।
ਪਰ ਜਿਹੜਾ ਉੱਪਰਲਾ ਕਾਨੂੰਨ ਦਾ ਹੈਗਾ ਹਿਸਾਬ ਕਿਤਾਬ ਸਾਰਾ, ਇਹ ਵੀ ਨਾਲ ਕਹਿ ਲਓ ਵੀ ਇਹਨਾਂ ਦੀ ਕੋਈ ਕਾਰਵਾਈ ਹੈ ਨਹੀਂ, ਕੋਈ ਸਖਤੀ ਨਹੀਂ।
ਹੂੰ
ਮੌਕੇ ਤੇ ਇਸ ਪਰਚੇ ਦੀ ਇਹਨਾਂ ਨੇ ਜ਼ਮਾਨਤ ਰੱਖੀ ਹੈ, ਸਜ਼ਾ ਵੀ ਹੋਵੇ ਤਾਂ ਵੀ ਤਿੰਨ ਸਾਲ ਦੀ ਹੈ, ਜਦ ਕਿ ਇਹ 'ਚ ਪੂਰੀ ਕਤਲ ਦੀ ਸਜ਼ਾ ਹੋਣੀ ਚਾਹੀਦੀ ਹੈ।
ਮਤਲਬ ਕਿ ਜਿਹੜਾ ਪਰਚਾ ਨਾਲ ਹੀ ਜ਼ਮਾਨਤ ਹੋ ਜਾਂਦੀ ਵਿਅਕਤੀ ਦੀ, ਫਿਰ ਜ਼ਮਾਨਤ ਹੋ ਗਈ ਤੇ ਅਗਲਾ ਮੌਕਾ ਨੂੰ ਫਿਰ ਨਾਲ ਹੀ ਮਿਲ ਗਿਆ।
ਹਾਂਜੀ, ਇਹ ਬਸ ਇਹ ਮਜ਼ਾਕ ਦਾ ਪ੍ਰਸ਼ਾਸਨ ਆਪ ਉਡਾਣ ਡਿਆ ਸਾਡਾ।
ਹੂੰ
ਜਦ ਕਿ ਮੇਰੀ sgpc ਨੂੰ ਵੀ ਇੱਕ ਰਿਕੁਐਸਟ ਆ, ਅਸੀਂ ਕਹਿੰਦੇ ਆ ਵੀ ਇਹ ਲਾ ਕੇ ਆਪਣੇ ਵੱਲੋਂ ਇੱਕ ਇੱਕ ਸੇਵਾਦਾਰ ਹਰ ਗੁਰੂ ਘਰ ਚਲਾਣ। ਜੇ ਨਹੀਂ ਇਹ sgpc ਕਰਦੀ ਆ ਤੇ ਮੇਰੀ ਪਿੰਡਾਂ ਵਾਲਿਆਂ ਨੂੰ, ਸ਼ਹਿਰਾਂ ਵਾਲਿਆਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਾਰੇ ਨੌਜਵਾਨ ਬਜ਼ੁਰਗ ਜਿਹੜੇ ਗੁਰੂ ਦਰਦੀ ਆ, ਅਕਾਲ ਪੁਰਖ ਨੂੰ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣੇ ਗੁਰੂ ਜਾਣਦੇ ਆ ਹਾਜ਼ਰ ਨਾਜ਼ਰ, ਉਹ ਆਪ ਡਿਊਟੀਆਂ ਬੰਨਣ, ਆਪਣੇ ਆਪਣੇ ਗੁਰੂ ਘਰਾਂ ਜਾ ਕੇ ਨਾਮ ਲਿਖਾਣ।
ਜੀ। ਹੂੰ
ਵੀ ਅਸੀਂ ਡਿਊਟੀ ਦਾਂਗੇ, ਪਰ ਦੋ ਦੋ ਘੰਟੇ ਡਿਊਟੀ ਕਰਨ। ਕਿਤੇ ਆਪਣੇ ਪੰਜਾਬ 'ਚ ਨੌਜਵਾਨਾਂ ਦਾ ਘਾਟਾ ਨਹੀਂਗਾ।
ਕਿਉਂਕਿ ਤੁਸੀਂ ਵੀ ਗਏ ਹੀ ਹੋ, ਤੁਹਾਡੇ ਧਿਆਨ 'ਚ ਮਾਮਲਾ ਹੈ, ਤੁਸੀਂ ਪਹੁੰਚੇ ਹੋਗੇ ਉੱਥੇ, ਲੋਕਲ ਬੰਦੇ ਵੀ ਕਰ ਸਕਦੇ ਸੀ ਇਹ ਕੰਮ।
ਹਾਂਜੀ,
ਬਿਲਕੁਲ ਬਾਬਾ ਜੀ, ਪਿੰਡ 'ਚ ਚਾਹੇ ਦੋ ਦੋ ਘੰਟੇ ਵੀ
ਬਸ ਬਸ, ਬਿਲਕੁਲ ਜੀ,
ਪਿੰਡ 'ਚ ਕਾਫੀ ਲੋਕ ਆ ਜਿਹੜੇ ਗੁਰਦੁਆਰੇ ਵੀ ਜਾਂਦੇ ਹੋਣਗੇ,
ਜ਼ਿਆਦਾ, ਇੱਕ ਇੱਕ ਘੰਟਾ ਵੀ ਕੋਈ ਡਿਊਟੀ ਦੇ ਲਵੇ ਤਾਂ
ਬਸ
ਕਾਫੀ ਲੋਕ ਜਿਹੜੇ ਸਵੇਰੇ ਜਾਂਦੇ ਹੋਣਗੇ, ਮੱਥਾ ਟੇਕਣ ਵੀ ਜਾਂਦੇ ਹੋਣਗੇ
ਬਹੁਤ ਵਧੀਆ ਡਿਊਟੀ ਹੋ ਸਕਦੀ ਹੈ।
ਹਾਂਜੀ
ਗੁਰਦੁਆਰੇ, ਉਹਨਾਂ 'ਚੋਂ ਕਿਸੇ ਦੇ ਮਾਮ ਧਿਆਨ 'ਚ ਨਹੀਂ ਆਇਆ, ਤੁਹਾਡੇ ਧਿਆਨ 'ਚ ਤੁਸੀਂ ਚਲੇ ਗਏ।
ਹਾਂਜੀ। ਇਹ ਅਠਾਈ ਤਰੀਕ ਘਟਨਾ ਹੋਈ, ਹੁਣ ਅੱਜ ਸਾਨੂੰ ਪਿੰਡ ਜਾ ਕੇ ਪਤਾ ਲੱਗਾ ਵੀ ਅਠਾਈ ਤਰੀਕ ਇਹ ਘਟਨਾ ਹੋਈ ਹੈ। ਇਕੱਤੀ ਤਰੀਕ ਨੂੰ ਰਾਤੀ ਕਿਸੇ ਨੇ ਮੈਨੂੰ WhatsApp ਤੇ ਸੈਂਡ ਕੀਤੀ, ਤੇ ਮੈਂ ਆਪਣੀ ਸਾਰੀ ਜਥੇਬੰਦੀ ਨਾਲ ਜਿਹੜੇ ਹੋਰ nihang singh ਵੀਰ ਮੀਨਾ ਫੌਜਾਂ ਤੇ ਤੇ ਮੈਂ ਸਾਰਿਆਂ ਨੂੰ ਜਾਣਕਾਰੀ ਦਿੱਤੀ ਵੀ ਇਹ ਉਹਦਾ ਕਾਰਨ ਸੀਗਾ ਕਿ ਹੁਣ ਸਾਨੂੰ ਪਤਾ ਤੇ ਹੈ ਨਹੀਂ ਵੀ ਕਿਸ ਗੁਰੂ ਘਰ ਦੀ ਹੈ ਨਾ।
ਹੂੰ
ਫਿਰ ਆਪਾਂ ਆਪਣੇ ਜਿਹੜੇ ਗੁਰਸਿੱਖ ਆ ਭਾਈ ਆ ਜਾਂ ਤੁਸੀਂ ਹੋ ਨਾ ਸੱਜਣ ਮਿੱਤਰ ਜਿਹੜੇ ਵੀ ਆਪਣੇ, ਆਪਾਂ ਸਾਰਿਆਂ ਨੂੰ ਵੀਡੀਓ ਸੈਂਡ ਕੀਤੀ ਵੀ ਆਪਣੇ ਆਪਣੇ ਇਲਾਕੇ 'ਚ ਗੁਰੂ ਘਰ 'ਚ ਦੇਖੋ ਵੀ ਤੁਹਾਡੇ ਏਰੀਆ ਦਾ ਗੁਰੂ ਘਰ ਤਾਂ ਨਹੀਂ, ਵੀ ਸਾਨੂੰ ਦੱਸੋ, ਅਸੀਂ ਆਵਾਂਗੇ ਉੱਥੇ, ਜੋ ਬਣਦੀ ਕਾਰਵਾਈ ਉਹ ਕਰਾਵਾਂਗੇ।
ਜੀ ਜੀ। ਨਹੀਂ, ਤੁਹਾਨੂੰ ਪੁਲਿਸ ਵੱਲੋਂ ਕੀ, ਜਿੱਦਾਂ ਐਫ ਆਈ ਆਰ ਤੇ ਜਿਹੜੀ ਲਾਂਚ ਹੋ ਗਈ ਹੈ, ਚਲੋ ਅੱਜ same day F I R police ਨੇ ਲਾਂਚ ਕੀਤੀ ਹੈ, ਤੇ ਅੱਗੋਂ ਕੀ ਆਸ਼ਵਾਸਨ, ਅਰੈਸਟ ਦਾ ਕੀ ਆਸ਼ਵਾਸਨ ਦਿੱਤਾ, ਕਿੰਨੀ ਦੇਰ ਤੱਕ ਬੰਦੇ ਫੜੇ ਜਾਣਗੇ ਜੀ?
ਹਾਂਜੀ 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 ਹਾਂਜੀ। ਅੱਗੋਂ ਉਹਨਾਂ ਨੇ ਜਿਹੜਾ ਗ੍ਰੰਥੀ ਸਿੰਘ ਉਹਨੂੰ ਅਰੈਸਟ ਉਸੇ ਟਾਈਮ ਕਰ ਲਿਆ, ਡੀਵੀਆਰ ਆਪਣੇ ਵੱਲੋਂ ਪ੍ਰਸ਼ਾਸਨ ਨੇ ਲਾ ਲਿਆ, ਪਰ ਸਾਡੀ ਜਾਣਕਾਰੀ ਅਨੁਸਾਰ ਜਿਹੜੇ ਕਮੇਟੀ ਮੈਂਬਰ ਆ ਉਹਨਾਂ ਨੇ ਪਹਿਲਾਂ ਹੀ ਡੀਵੀਆਰ ਚੋਂ ਸਭ ਕੁਝ ਡਿਲੀਟ ਕਰਤਾ ਹੋਇਆ।
ਤੇ ਜਿਹੜੀ ਇਹ ਵੀਡੀਓ ਹੈ ਕਿੱਦਾਂ ਤੁਹਾਡੇ ਤੱਕ ਪਹੁੰਚੀ?
ਇਹ ਬਾਬਾ ਜੀ ਮੈਨੂੰ ਜਦੋਂ ਬਣੀ ਹੈ ਨਾ ਉਦੋਂ ਹੀ ਕਿਸੇ ਨੇ ਗਰੁੱਪ 'ਚ ਸੈਂਡ ਕਰਤੀ ਸੀ।
ਇਹ ਉਦੋਂ ਹੀ ਮਤਲਬ ਪਹਿਲੇ ਦੀ ਵੀਡੀਓ ਆ ਤੇ ਡੀਵੀਆਰ ਉਸ ਤੋਂ ਬਾਅਦ ਲੱਥਾ,
ਹਾਂਜੀ, ਡੀਵੀਆਰ ਉੱਤੋਂ ਡੀਵੀਆਰ ਦਾ ਅੱਜ ਲਾਇਆ ਉਹਨਾਂ ਨੇ।
ਤੇ ਡੀਵੀਆਰ ਅੱਜ ਲਾਇਆ ਕਿ ਤਾਂ ਕਿ ਸਬੂਤ ਜਿਹੜੇ ਮਿਟ ਜਾਣ।
ਹਾਂਜੀ ਹਾਂਜੀ।
ਮੈਂ ਤੁਹਾਡਾ ਆਰੋਪ ਹੈ ਵੀ ਹੈ ਕਿ ਜਿਹੜਾ ਕਿ ਕਮੇਟੀ ਸੀ, ਉਹਨਾਂ ਨੇ ਪਹਿਲਾਂ ਹੀ ਵੀਡੀਓ ਡਿਲੀਟ ਕਰਤੀ।
ਕਮੇਟੀ ਦਾ ਕਮੇਟੀ ਵਿੱਚ ਮਿਲੀ ਭੁਗਤ ਕਮੇਟੀ ਦੀ ਜੀ। ਸਾਨੂੰ ਪਿੰਡ ਵਾਲਿਆਂ ਨੇ ਦੱਸਿਆ ਵੀ ਆਪਾਂ ਪਹਿਲਾਂ ਵੀ ਇੱਥੇ ਮੀਟਿੰਗਾਂ ਰੱਖੀਆਂ, ਗੁਰੂ ਘਰ ਆਏ ਆ, ਗੁਰਮਤਾ ਕੀਤਾ ਵੀ ਇੱਥੇ ਦੱਸੋ ਕੀ ਕਾਰਵਾਈ। ਉਹ ਕਹਿੰਦੇ ਸਾਡੇ ਕੋਲ ਕੋਈ ਸਬੂਤ ਨਹੀਂ ਸੀ ਜੀ।
ਜੀ।
ਇਹਨਾਂ ਨੇ ਕਮੇਟੀ ਵਾਲਿਆਂ ਨੇ ਸਾਰੀ ਵੀਡੀਓ ਡਿਲੀਟ ਕਰਾਤੀ।
ਹੂੰ
ਜਾਣਕਾਰੀ ਅਨੁਸਾਰ ਪਿੰਡ ਵਾਲਿਆਂ ਨੇ ਜਾਂ ਕਿਸੇ ਨੇ ਵੀ ਪਹਿਲਾਂ ਉਹਨੂੰ ਜਿਹੜਾ ਪ੍ਰਵਾਸੀ ਦਾ ਬੱਚਾ ਸੀਗਾ ਉਹਨੂੰ ਅਰੈਸਟ ਕਰਵਾਇਆ, ਤੇ ਫਿਰ ਕੁਛ ਉੱਥੋਂ ਦੀ ਪੰਚ ਸਰਪੰਚ ਜਾਂ ਕਮੇਟੀ ਮੈਂਬਰ ਜਾ ਕੇ ਉਹਨੂੰ ਲੈ ਆਏ ਤੇ ਇਹਨਾਂ ਨੇ ਉਹਨੂੰ ਇੱਥੋਂ ਦੜਾਤਾ ਪਿੰਡ ਚੋਂ।
ਹੂੰ ਜੀ।
ਅੱਜ ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਤੁਹਾਡੀ ਨੌਲੇਜ 'ਚ ਸੀਗਾ, ਤੁਸੀਂ ਕਿਉਂ ਛੱਡਿਆ, ਤੁਸੀਂ ਅਰੈਸਟ ਕਿਉਂ ਨਹੀਂ? ਉਹ ਕਹਿੰਦੇ ਸਾਨੂੰ ਇਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ ਸੀਗਾ, ਹੁਣ ਫੜੋ।
ਹੂੰ
ਉਹ ਕਹਿੰਦੇ ਅਸੀਂ ਗਏ ਆ ਦੁਬਾਰਾ ਵੀ, ਉਹਨਾਂ ਨੇ ਪਹਿਲਾਂ ਹੀ ਉਹਨੂੰ ਭਜਾ ਦਿੱਤਾ ਤੇ ਉਹਦੀ ਉਹਨਾਂ ਨੇ ਲੋਕੇਸ਼ਨ ਟਰੇਸ ਕੀਤੀ, ਉਹ ਕਹਿੰਦੇ ਉਹਦੀ ਕਿਤੇ ਉੱਤਰਾਖੰਡ ਦੀ ਕਿਤੇ ਲੋਕੇਸ਼ਨ ਆਂਦੀ ਵੀ ਉਸ, ਹਾਂਜੀ, ਜਿਹਨੇ ਬੇਅਦਬੀ ਕੀਤੀ ਹੈ।
ਠੀਕ ਹੈ, ਉਹ ਲੜਕੇ ਦੀ ਜਿਹੜਾ ਛੋਟਾ ਜਿਹਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਪਰ ਦੇਖਿਆ ਜਾਵੇ ਦਿਨੋਂ ਦਿਨ ਇਹ ਚੀਜ਼ਾਂ ਵੱਧਦੀਆਂ ਜਾ ਰਹੀਆਂ, ਖਾਸ ਕਰਕੇ ਪੰਜਾਬ ਦੇ ਵਿੱਚ ਬਹੁਤ ਹੋ ਰਹੇ ਆ ਕੰਮ, ਧਾਰਮਿਕ ਸਥਾਨਾਂ ਨੂੰ ਟਾਰਗੇਟ ਬਣਾਇਆ ਜਾ ਰਿਹਾ।
ਬਾਬਾ ਜੀ ਇਹ ਸਾਡੀ ਬਹੁਤ ਜ਼ਿਆਦਾ ਬਾਬਾ ਜੀ ਆਪਾਂ ਨਾ ਕਹਿਣਾ ਨਹੀਂ ਚਾਹੁੰਦੇ, ਪਰ ਜੋ ਇੱਕ ਅਸੀਂ ਇਨਸਾਨ ਹੈ ਨਾ, ਸਾਡਾ ਦਿਲ ਦਿਮਾਗ ਬੜਾ ਕੁਛ ਹੈ ਨਾ।
ਹੂੰ
ਉਹ ਗੁਰੂ ਘਰ ਚ ਅਸੀਂ ਦੇਖਿਆ ਵੀ ਜ਼ਿਆਦਾ ਰੌਲਾ ਕਾਹਦਾ ਸੀ ਕਮੇਟੀਆਂ ਦਾ, ਕਿ ਪੁਰਾਣੀ ਕਮੇਟੀ ਗੋਲਕ ਸਾਂਭੀ ਕਿ ਨਵੀਂ।
ਮਤਲਬ ਆਪਸੀ ਰੋਲੇ ਕਰਕੇ।
ਅਸੀਂ ਤਾਂ ਇੱਥੋਂ ਤੱਕ ਕਹਿ ਸਕਦੇ ਹਾਂ, ਹੋ ਸਕਦਾ ਕਿ ਕਮੇਟੀ ਦੀ ਸ਼ਰਾਰਤ ਹੋਵੇ। ਅਸੀਂ ਇਹ ਕਿਸੇ ਇੱਕ ਦਾ ਨਾਂ ਨਹੀਂ ਲੈਂਦੇ ਵੀ ਨਵੀਂ ਜਾਂ ਪੁਰਾਣੀ, ਕਿੰਨੇ ਕੀਤਾ ਕਿੰਨੇ ਨਹੀਂ, ਪਰ ਬੇਅਦਬੀ ਤਾਂ ਹੋਈ ਹੈ ਨਾ।
ਜੀ।
ਅਸੀਂ ਪਹਿਲਾਂ ਕਿਹਾ ਸੀ ਵੀ ਗ੍ਰੰਥੀ ਸਿੰਘ ਚਲੋ ਉਹਨੂੰ ਵਿੱਚ ਜੇ ਨਾ ਰੱਖਦੇ, ਪਰ ਉਹ ਗ੍ਰੰਥੀ ਸਿੰਘ ਵੀ ਉੱਤੇ ਪਰਦਾ ਪਾ ਰਿਹਾ। ਉਹ ਕਹਿੰਦਾ ਮੈਂ ਤਾਂ ਜੀ ਇੱਥੇ ਮੈਨੂੰ ਸਮੈਲ ਨਹੀਂ ਆਈ, ਇਦਾਂ ਨਹੀਂ ਹੋਇਆ। ਕਿ ਬਾਬਾ ਜੀ ਸਾਹਮਣੇ ਵੀਡੀਓ ਆ, ਤੁਸੀਂ ਫੇਰ ਮੁੱਕਰਦੇ ਪਏ ਹੋ।
ਹੂੰ।
ਤੋ ਜਿਹੜਾ akal takhat sahib ਤੋਂ ਹੁਕਮਨਾਮਾ ਜਾਰੀ ਹੈ ਵੀ ਜੇ ਕਿਤੇ ਬੇਅਦਬੀ ਦੀ ਘਟਨਾ ਹੁੰਦੀ ਹੈ, ਕਿਤੇ ਕੋਈ ਅਣਗਹਿਲੀ ਪਾਈ ਜਾਂਦੀ ਹੈ, ਉੱਥੇ ਕਮੇਟੀ ਉੱਤੇ ਕਾਰਵਾਈ ਹੋਏਗੀ, ਕਮੇਟੀ ਤੁਰੰਤ ਫੌਰੀ ਤੌਰ ਤੇ ਭੰਗ ਕੀਤੀ ਜਾਏਗੀ।
ਨਹੀਂ, ਹੁਣ ਜਿਹੜੇ ਜਿਹੜਾ ਤੇ ਪਰਚਾ ਦਰਜ ਹੋਇਆ, ਇਹ ਬਾਈ ਨੇਮ ਪਰਚਾ ਦਰਜ ਹੋਇਆ?
ਸੋ ਹਾਂਜੀ ਹਾਂਜੀ, ਬਾਈ ਨੇਮ।
ਠੀਕ ਹੈ, ਮਤਲਬ ਉਹਨਾਂ ਦੇ ਬਾਈ ਨੇਮ ਹੋਇਆ ਜਿਹੜੇ ਕਮੇਟੀ ਮੈਂਬਰ ਹੈ।
ਹਾਂਜੀ, ਮੇਰੇ ਕਿਹਾ ਬਾਬਾ ਜੀ ਆਪਾਂ ਪੰਜ ਕੁ ਜਣੇ ਆ, ਉਹ ਤੁਹਾਨੂੰ ਮੈਂ ਕਰ ਦਾਂਗਾ ਲਿੰਕ ਸੈਂਡ, ਪੀਡੀਐਫ ਫਾਈਲ ਉਹਦੀ ਪਰਚੇ ਦੀ ਸੈਂਡ ਕਰ ਦਾਂਗਾ, ਤੁਸੀਂ ਕਰ ਦਿਓ।
ਤੇ ਕਿੰਨੇ ਜਣੇ ਦੇ ਐਫ ਆਈ ਆਰ ਹੋਈ ਹੈ? ਠੀਕ ਹੈ। ਕੋਈ ਹੋਰ ਮੈਸੇਜ ਦੇਣਾ ਚਾਹੁੰਦੇ ਹੋ?
ਇੱਕ ਸੌ ਅਠੱਤਰ ਬਟਾ ਚੌਵੀ ਹੈ ਐਫ ਆਈ ਆਰ ਨੰਬਰ. ਤੇ ਮੈਸੇਜ ਸਾਡਾ ਇਹੋ ਹੀ ਆ, ਦੁਬਾਰਾ ਬੇਨਤੀ ਕਰਦੇ ਆ ਕਿ ਆਪਣੇ ਆਪਣੇ ਗੁਰੂ ਘਰਾਂ ਦੀ ਸੇਵਾ ਸੰਗਤ ਆਪ ਸੰਭਾਲੇ।
ਜੀ।
ਜੇ ਕੋਈ ਕਹਿੰਦਾ ਨਾ ਵੀ ਮੈਂ ਬਾਣੀ ਨਹੀਂ ਪੜ੍ਹਦਾ ਜਾਂ ਮੈਂ ਸਹਿਜਧਾਰੀ ਆ, ਵੀ ਮੈਂ ਅੰਮ੍ਰਿਤ ਨਹੀਂ ਛਕਿਆ, ਉਹ ਜਾ ਕੇ ਆਪਾਂ ਯਾਰ ਪਹਿਰੇਦਾਰੀ ਤਾਂ ਕਰ ਸਕਦੇ ਆਪਣੇ ਪਿਓ ਦੀ, ਆਪਣੇ ਗੁਰੂ ਦੀ, ਆਪਣੇ ਇਸ਼ਟ ਦੀ।
ਹੂੰ।
ਜਿਹੜਾ ਅਸੀਂ ਬਾਅਦ ਚੋਂ ਕਹਿਣਾ ਵੀ ਸਾਨੂੰ ਦਰਦ, ਅਸੀਂ ਪਹਿਲੋਂ ਕਿਉਂ ਨਹੀਂ ਦਰਦ ਰੱਖਦੇ?
ਜੀ ਜੀ ਜੀ।
ਤਾਂ ਮੇਰੀ ਪ੍ਰਸ਼ਾਸਨ ਅੱਗੇ ਵੀ ਬੇਨਤੀ ਆ ਵੀ ਕਮੇਟੀ ਨੂੰ ਫੜ ਕੇ, ਉਸ ਬੱਚੇ ਨੂੰ ਫੜ ਕੇ ਬੱਚੇ ਤੋਂ ਪੂਰੀ ਜਾਣਕਾਰੀ ਲਿੱਤੀ ਜਾਵੇ ਵੀ ਤੂੰ ਇਦਾਂ ਕਿਉਂ ਕੀਤਾ।
ਹੂੰ।
ਕਿਉਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਪ੍ਰਵਾਸੀ ਦਾ ਇਦਾਂ ਦਾ ਮੋਟਿਵ ਹੋਏਗਾ ਕਿ ਆ ਕੇ ਸਾਡੇ ਗੁਰੂ ਘਰ ਛੇੜਛਾੜ ਕਰੇ।
ਜੀ।
ਵੀਡੀਓ ਵੇਖ ਕੇ ਲੱਗਦਾ ਵੀ ਉਹਨੂੰ ਸਮਝਾ ਕੇ ਭੇਜਿਆ ਹੋਇਆ, ਤੂੰ ਮਹਾਰਾਜ ਦੇ ਅੰਗ ਪਾੜਨੇ ਆ। ਉਹਦੇ ਪਤਾ ਨਹੀਂ ਕੀ ਮਾਲਕ ਨੇ ਖੇਡ ਵਰਤਾਈ, ਮਿਹਰ ਪੈ ਗਈ ਉਹਦੇ ਮਨ ਤੇ ਉਹਨੇ ਮਹਾਰਾਜ ਦੇ ਅੰਗਾਂ ਨਾਲ ਪਾੜੇ ਨਹੀਂ ਹੈ ਨਾ, ਉਦਾਂ ਹੀ ਉਹਨੇ ਦੁਬਾਰਾ ਰੁਮਾਲਾ ਸਾਹਿਬ ਰੱਖ ਕੇ ਢੱਕ ਕੇ ਚੜ ਗਿਆ। ਉੱਥੋਂ ਜਾਂਦਾ ਜਾਂਦਾ ਫਿਰ ਸਪਰੇਅ ਹਿੱਟ ਮਾਰ ਗਿਆ।
ਹੂੰ।
ਸੋ ਇਹ ਪ੍ਰਸ਼ਾਸਨ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ ਜੀ, ਉਸ ਬੱਚੇ ਨੂੰ ਪਹਿਲਾਂ ਫੜਿਆ ਜਾਵੇ, ਨਾ ਕਿ ਹੁਣ ਸਾਨੂੰ ਤੇ ਕਈਆਂ ਨੇ ਕਿਹਾ ਵੀ ਉਹਦੇ ਘਰ ਚੱਲੀਏ, ਬੱਚੇ ਨੂੰ ਇਦਾਂ ਕਰੀਏ ਉਦਾਂ ਕਰੀਏ। ਸੋ ਉਹਦਾ ਉਹ ਹੱਲ ਨਹੀਂਗਾ। ਇੱਕ ਬੱਚੇ ਨੂੰ ਨਾ ਜਾਂ ਕਿਸੇ ਜਵਾਨ ਨੂੰ ਕਿਸੇ ਬੇਅਦਬੀ ਕਰਨ ਵਾਲੇ ਨੂੰ ਮਾਰਨਾ ਕੋਈ ਹੱਲ ਨਹੀਂਗਾ। ਹੱਲ ਇਹ ਹੈ ਜੀ, ਅਸੀਂ ਕਹੀਏ ਜਿਨ੍ਹਾਂ ਨੇ ਬੇਅਦਬੀ ਕਰਾਈ ਆ ਉਹਨਾਂ ਨੂੰ ਫੜੀਏ
ਕਿਤੇ ਨਾ ਕਿਤੇ ਜਿਹੜੀ ਪਿੱਛੇ ਬੰਦੇ ਨੇ ਜਾਂ ਪਿੱਛੇ ਜਿਨ੍ਹਾਂ ਦੀ ਜਿਹੜੀ ਪਲੈਨਿੰਗ ਆ, ਉਹ ਬੰਦੇ ਫੜੇ ਜਾਣ।
ਬਾ।
ਬਾਬਾ ਜਿਹੜੀ ਹਿੱਟ ਸਪਰੇਅ ਕਹਿ ਰਹੇ, ਅਹ ਕਿੱਥੇ ਕੀਤੀ ਉਹਨੇ ਸਪਰੇਅ ਜਿਹੜੀ ਕੀਤੀ ਹਿੱਟ ਜਿਹੜੀ?
ਹਾਂਜੀ, ਉਹ ਫੜੇ ਜਾਣ। ਹਰੇਕ ਗੁਰੂ ਘਰ ਨਾ ਪ੍ਰਸ਼ਾਦ ਵਰਤਾਉਂਦੇ, ਜਦੋਂ ਕੋਈ ਜਾਂਦਾ ਦਰਸ਼ਨ ਕਰਕੇ ਆਉਂਦਾ ਉਹਨੂੰ ਪ੍ਰਸ਼ਾਦ ਮਿਲਦਾ।
ਹਾਂਜੀ ਜੀ, ਹਾਂਜੀ ਜੀ।
ਕਿਸੇ ਗੁਰੂ ਘਰ ਦੇਗ ਵਰਤਦੀ ਹੈ ਤੇ ਕਿਸੇ ਗੁਰੂ ਘਰ ਫੁੱਲੀਆਂ ਪਤਾਸੇ, ਜਿੱਦਾਂ ਦੀ ਸ਼ਰਧਾ ਹੈ ਨਾ, ਜਿੱਦਾਂ ਦਾ ਉੱਥੇ ਦਾ ਪ੍ਰਬੰਧ ਆ, ਉਸ ਹਿਸਾਬ ਨਾਲ ਉੱਥੇ ਪ੍ਰਸ਼ਾਦ ਮਿਲਦਾ। ਪਰ ਪ੍ਰਸ਼ਾਦ ਹਰ ਗੁਰੂ ਘਰੋਂ ਮਿਲਦਾ, ਉੱਥੇ ਫੁੱਲੀਆਂ ਦਾ ਪ੍ਰਸ਼ਾਦ ਵਰਤਾਉਂਦੇ ਆ।
ਹੂੰ। ਅੱਛਾ, ਪ੍ਰ- ਪ- ਪ੍ਰਸ਼ਾਦ ਜਿਹੜੀ ਹਿੱਟ ਉਹਨੇ ਪਾਈ ਮੁੰਡੇ ਨੇ?
ਹਾਂਜੀ, ਪ੍ਰਸ਼ਾਦ ਚ ਉਹਨੇ ਪਿੰਡ ਵਾਲਿਆਂ ਦਾ ਦੱਸਣ ਮੁਤਾਬਕ ਉਹ ਕਹਿੰਦੇ ਉਹਨਾਂ ਨੇ ਹਿੱਟ ਲਿਆਂਦੀ, ਉਹਨੇ ਡੱਬੇ ਦੇ ਵਿੱਚ ਪੂਰੀ ਮਾਰ ਕੇ ਗਿਆ।
ਜੀ।
ਅਸੀਂ ਉਹਦੀ ਵੀਡੀਓ ਮੰਗੀ ਸੀ, ਉਹ ਕਹਿੰਦੇ ਵੀ ਕਮੇਟੀ ਨੇ ਸਾਰੀ ਵੀਡੀਓ ਡਿਲੀਟ ਕਰਤੀ ਹੈ।
ਸੋ ਅਸੀਂ ਇਹ ਇਸ ਕਰਕੇ ਕਮੇਟੀ ਤੇ ਜ਼ਿਆਦਾ ਦੋਸ਼ ਲਾਉਂਦੇ ਹਾਂ ਵੀ ਤੁਸੀਂ ਕਿਉਂ ਡਿਲੀਟ ਕੀਤੀ।
ਆਮ ਪਬਲਿਕ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੀ ਸੰਗਤ ਗੁਰਦੁਆਰਾ ਸਾਹਿਬ ਜਾਂਦੀ ਹੈ, ਜਾਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਆਮ ਪਬਲਿਕ ਨੂੰ ਹਾਂਜੀ ਇਹੋ ਹੀ ਅਪੀਲ ਆ ਸਾਡੀ ਵੀ ਤੁਸੀਂ ਮਹਾਰਾਜ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਆ, ਅਕਾਲ ਪੁਰਖ ਨੂੰ ਧਿਆਉਂਦੇ ਆ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਇਸ਼ਟ ਮੰਨਦੇ ਆ, ਉਹ ਆਪਣੀਆਂ ਡਿਊਟੀਆਂ ਬੰਨਣ।
ਜੀ। ਹੂੰ
ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ ਬੇਨਤੀ ਆ ਵੀ ਉਹ ਇੱਕ ਰਜਿਸਟਰ ਲਾਣ ਵੀ ਕੌਣ ਕੌਣ ਸੇਵਾ ਕਰਨੀ ਚਾਹੁੰਦਾ।
ਜੀ।
ਜ਼ਰੂਰੀ ਨਹੀਂ ਕਿ ਉਹ ਅੰਮ੍ਰਿਤਧਾਰੀ ਹੋਵੇ, ਸਿੰਘ ਹੋਵੇ, ਕੋਈ ਵੀ ਜਾ ਕੇ ਸੇਵਾ ਕਰ ਸਕਦਾ। ਆਪਾਂ ਇਹ ਨਹੀਂ ਕਹਿ ਸਕਦੇ ਵੀ ਸਿਰਫ ਅੰਮ੍ਰਿਤਧਾਰੀ ਜਾਂ ਗੁਰਸਿੱਖ ਬੰਦਿਆਂ ਨੂੰ ਗੁਰੂ ਘਰਾਂ ਨਾਲ ਪ੍ਰੇਮ ਹੈ। ਬਹੁਤ ਹੈ ਜਿਹੜੇ ਸਨਾਤਨ ਧਰਮ ਚੋਂ ਵੀ ਹੈ, ਮੁਸਲਿਮ ਧਰਮ ਚੋਂ ਵੀ ਹੈ, ਜਿਹੜੇ ਗੁਰੂ ਘਰ ਨਾਲ ਬਹੁਤ ਦਰਦ ਰੱਖਦੇ ਆ, ਬਹੁਤ ਪਿਆਰ ਕਰਦੇ ਆ।
ਜੀ।
ਸੋ ਜਾ ਕੇ ਜ਼ਿੰਮੇਵਾਰ ਬਣ ਕੇ ਆਪਣੀ ਜ਼ਿੰਮੇਵਾਰੀ ਸਮਝਦੇ ਉੱਥੇ ਲਿਖਾ ਸਕਦੇ ਆ ਜੀ ਅਸੀਂ ਪਹਿਰੇਦਾਰੀ ਕਰਾਂਗੇ, ਭਾਵੇਂ ਦੋ ਘੰਟੇ ਕਰਾਂ। ਜਿੰਨੀ ਆਪਣੀ ਇੱਥੇ ਸੰਗਤ ਆ, ਜਿੰਨੀ ਨੌਜਵਾਨੀ ਪੰਜਾਬ ਦੀ, ਜੇ ਇੱਕ ਇੱਕ ਘੰਟਾ ਵੀ ਸੇਵਾ ਕਰਨ ਨਾ ਤੇ ਇਹਨਾਂ ਨੂੰ ਸਮਾਂ ਨਹੀਂ ਮਿਲਣਾ।
ਜੀ।
ਤੋ ਇਹ ਸੇਵਾ ਏਡੀ ਵੱਡੀ ਸੇਵਾ ਵੀ ਤੁਸੀਂ ਆਪਣੇ ਮਹਾਰਾਜ ਦੇ ਸਤਿਕਾਰ ਨੂੰ ਬਹਾਲ ਰੱਖਣ ਵਾਸਤੇ, ਉਹਨਾਂ ਦੀ ਸੇਫਟੀ ਵਾਸਤੇ, ਸਿਕਿਉਰਿਟੀ ਵਾਸਤੇ, ਪਹਿਰੇਦਾਰੀ ਵਾਸਤੇ ਤੁਹਾਨੂੰ ਸੇਵਾ ਮਿਲਦੀ ਆ। ਮੈਂ ਤਾਂ ਸੰਗਤ ਦੇ ਚਰਨਾਂ 'ਚ ਬੇਨਤੀ ਕਰੂੰਗਾ ਕਿ ਤੁਸੀਂ ਇਹ ਸੇਵਾ ਲੁੱਟੋ, ਜਾ ਕੇ ਆਪਣੇ ਆਪਣੇ ਗੁਰੂ ਘਰਾਂ 'ਚ ਆਪਣੇ ਨਾਂ ਲਿਖਾਓ ਵੀ ਅਸੀਂ ਸੇਵਾ ਕਰਾਂਗੇ।
ਜੀ।
sgpc ਨੂੰ ਵੀ ਬੇਨਤੀ ਆ ਜੀ, ਇਹ ਕਰ ਸਕਣ ਤਾਂ ਆਪਣੇ ਤੌਰ ਤੇ ਬਹੁਤ ਮਾਇਆ ਵਰਤਦੀ ਹੈ ਨਾ, ਬਹੁਤ ਭੇਟਾ ਹੁੰਦੀ ਗੁਰੂ ਘਰਾਂ 'ਚ।
ਹੂੰ ਹੂੰ
ਸਾਰੇ ਪਹਿਲ ਦੇ ਆਧਾਰ ਤੇ ਤਾਂ ਗੁਰੂ ਘਰਾਂ ਨੂੰ ਚਾਹੀਦਾ ਜਿੱਥੇ ਗ੍ਰੰਥੀ ਸਿੰਘ ਰੱਖਣਾ, ਨਾਲ ਪਹਿਰੇਦਾਰ ਰੱਖਣ, ਚੋਬਦਾਰ ਰੱਖਣ, ਗੁਰੂ ਘਰ ਕਰਨ।
ਹੂੰ
ਨਹੀਂ ਇਹਨਾਂ ਕੋਲ ਹੁੰਦਾ ਇੰਨੀ ਮਾਇਆ ਨਹੀਂ ਤੇ sgpc ਨਾਲ ਰਾਬਤਾ ਕਰਨ।
ਹੂੰ
ਉਹ ਤੋਂ ਸਭ ਤੋਂ ਉੱਚ ਆ ਜੀ ਸੰਗਤ। ਸੰਗਤ ਆਪ ਅਕਾਲ ਪੁਰਖ ਦਾ ਰੂਪ ਆ। ਸੰਗਤ ਨੂੰ ਚਾਹੀਦਾ ਕਿ ਆਪਣੇ ਹੱਥ 'ਚ ਸੇਵਾ ਸੰਭਾਲ ਲੈਣ, ਪਹਿਰੇਦਾਰੀ ਕਰਨ।
ਹੂੰ
ਅਸੀਂ ਬਾਅਦ ਚੋਂ ਜਿਹੜਾ ਕਹਿਣਾ ਬੇਅਦਬੀ ਹੋ ਗਈ, ਬੇਅਦਬੀ ਹੋ ਗਈ, ਅਸੀਂ ਪਹਿਲੋਂ ਕਿਉਂ ਨਹੀਂ ਸਾਂਭਦੇ?
ਮਤਲਬ ਕਿਤੇ ਨਾ ਕਿਤੇ ਪਹਿਲਾਂ ਹੀ ਉਹਨੂੰ ਰੋਕ ਲਗਾਈ ਜਾ ਸਕਦੀ ਇਸ ਚੀਜ਼ ਤੇ।
ਬਸ
ਮਤਲਬ ਪਹਿਰੇਦਾਰੀ ਹੋਏਗੀ ਤਾਂ ਇਦਾਂ ਦੀ ਘਟਨਾ ਹੋਏਗੀ ਨਹੀਂ ਬੇਅਦਬੀ ਦੀ।
ਹੋਏਗੀ ਨਹੀਂ ਜੀ, ਬਿਲਕੁਲ ਨਹੀਂ ਹੋਏਗੀ। ਸੋ ਗੁਰੂ ਘਰਾਂ ਦੇ ਪ੍ਰਬੰਧਕਾਂ ਨੂੰ, ਮੈਂਬਰਾਂ ਨੂੰ, ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਤੁਸੀਂ ਆਪਣੇ ਆਪਣੇ ਨਗਰ ਦੇ ਵਿੱਚ ਤੁਸੀਂ ਅਨਾਉਂਸਮੈਂਟ ਕਰੋ ਕਿ ਅਸੀਂ ਆਹ ਸੇਵਾ ਸ਼ੁਰੂ ਕਰ ਰਹੇ ਹਾਂ ਜੀ, ਜਿਹਨੇ ਜਿਹਨੇ ਕਰਨੀ ਆ ਕੇ ਆਪਣਾ ਨਾਂ ਲਿਖਾਏ।
ਠੀਕ ਹੈ। ਹੂੰ ਹੂੰ।
ਸਾਰੇ ਜਾਣ ਆਪਣੇ ਆਪਣੇ ਨਾਂ ਲਿਖਾਣ, ਉੱਥੇ ਵਾਰੀ ਸਿਰ ਵਾਰੀ ਸੇਵਾ ਕਰਨ, ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਪਿੰਡ ਜੰਡਿਆਲਾ ਜਲੰਧਰ ਵਿਖੇ ਦੋਸਤੋ ਜੋ ਇਹ ਬੇਅਦਬੀ ਦੀ ਵੱਡੀ ਘਟਨਾ ਵਾਪਰੀ ਹੈ ਤੇ ਦੋਸਤੋ ਗੁਰੂ ਸਾਹਿਬ ਦੇ ਕੋਲ ਹੀ ਇਸ ਦੁਸ਼ਟ ਪਾਪੀ ਵੱਲੋਂ ਪਿਸ਼ਾਬ ਕੀਤਾ ਗਿਆ ਹੈ। ਨਾਲ ਹੀ ਦੋਸਤੋ ਗੁਰੂ ਸਾਹਿਬ ਦੇ ਅੰਗਾਂ ਨੂੰ ਵੀ ਹੱਥ ਲਾਏ ਗਏ ਨੇ। ਤੁਸੀਂ ਦੋਸਤੋ ਇਸ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel Max T V ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।